ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਆਏ ਹੋਏ ਹਾਂ ਜੀ ਸ਼ਹੀਦਾਂ ਦੀ ਧਰਤੀ Ferozepur ਸ਼ਹਿਰ, ਤੇ ਅਸੀਂ ਜਾ ਰਹੇ ਹਾਂ ਜੀ hussainiwala border ਦੇਖਣ। ਤੇ ਬਾਰਡਰ ਲਗਭਗ 3-4 ਕਿਲੋਮੀਟਰ ਅੱਗੇ ਆ, ਤੇ ਉਸ ਤੋਂ ਪਹਿਲਾਂ ਇੱਕ ਹੁਸੈਨੀਵਾਲਾ ਪਿੰਡ ਦਾ ਰੇਲਵੇ ਸਟੇਸ਼ਨ ਆਉਂਦਾ ਜੀ। ਤੁਹਾਨੂੰ ਪਿੱਛੇ ਦਿਸ ਰਿਹਾ ਹੋਣਾ ਰੇਲਵੇ ਸਟੇਸ਼ਨ ਇਹ, ਤੇ ਆਹ ਜੀ ਰੇਲਵੇ ਸਟੇਸ਼ਨ, ਤੇ ਹੁਣ ਬਿਲਕੁਲ ਬੰਦ ਪਿਆ ਇਹ।
ਇੱਕ ਤਰ੍ਹਾਂ ਦਾ ਟੂਰਿਸਟ ਪਲੇਸ ਜਿਹਾ ਰਹਿ ਗਿਆ ਦੇਖਣ ਵਾਸਤੇ।
ਬਿਲਕੁਲ। ਤੇ ਸਾਹਮਣੇ ਲੱਗਿਆ ਹੋਇਆ ਜੀ ਬੋਰਡ ਹੁਸੈਨੀਵਾਲਾ ਦਾ। ਇਹ ਆਪਾਂ ਕਹਿ ਸਕਦੇ ਹਾਂ ਨਾਰਥ ਇੰਡੀਆ ਜੋ ਨਾਰਥ ਰੇਲਵੇ ਆ, ਉਹਦਾ ਬਿਲਕੁਲ ਲਾਸਟ ਵਾਲਾ ਸਟੇਸ਼ਨ ਹੈ ਜੀ ਇਹ। ਰੇਲਵੇ ਲਾਈਨ ਵੀ ਦੇਖਦੇ ਹਾਂ ਜਿੱਥੇ ਕਦੇ ਟ੍ਰੇਨ ਜਾਂਦੀ ਹੁੰਦੀ ਸੀ ਪਾਕਿਸਤਾਨ ਨੂੰ। ਇਹ ਹੈ ਜੀ ਰੇਲਵੇ ਲਾਈਨ, ਇੱਧਰੋਂ Ferozepur ਸ਼ਹਿਰ ਤੋਂ ਆਉਂਦੀ ਹੈ ਤੇ ਇੱਧਰ ਜਾਂਦੀ ਹੁੰਦੀ ਸੀ ਕਿਸੇ ਟਾਈਮ ਇਹ ਪਾਕਿਸਤਾਨ ਦੇ ਵਿੱਚ। ਤੇ ਇੱਥੇ ਆ ਕੇ ਰੇਲਵੇ ਲਾਈਨ the and ਹੋ ਗਿਆ ਜੀ, ਐਂਡ ਆਫ ਨਾਰਦਰਨ ਰੇਲਵੇ। ਕਹਿੰਦੇ ਆ ਜੀ 1971 ਤੋਂ ਪਹਿਲਾਂ ਇਹ ਰੇਲਵੇ ਲਾਈਨ ਚੱਲਦੀ ਹੁੰਦੀ ਸੀਗੀ, ਵਪਾਰ ਹੁੰਦਾ ਸੀ ਪਾਕਿਸਤਾਨ ਨਾਲ। ਤੇ 1971 ਦੀ ਜੰਗ ਤੋਂ ਬਾਅਦ ਜੋ ਇਹ ਰੇਲਵੇ ਲਾਈਨ ਬੰਦ ਕਰ ਦਿੱਤੀ ਗਈ ਸੀ ਪਰਮਾਨੈਂਟਲੀ, ਤਾਂ ਹੀ ਉਹ ਜੋ ਰੇਲਵੇ ਸਟੇਸ਼ਨ ਆ ਉਹ ਵੀ ਬਿਲਕੁਲ ਬੰਦ ਹੋ ਗਿਆ। ਤੇ ਹੁਣ ਇਹ ਸਿਰਫ ਸਾਲ ਦੇ ਵਿੱਚ 2 ਦਿਨ ਟ੍ਰੇਨ ਚੱਲਦੀ ਹੈ ਜੀ। ਇਹ 23 ਮਾਰਚ ਨੂੰ ਚੱਲਦੀ ਹੈ ਜੀ, ਦੂਸਰਾ ਇਹ ਚੱਲਦੀ ਹੈ ਜੀ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ। ਤੇ Ferozepur ਸ਼ਹਿਰ ਤੋਂ ਪੈਸੇਂਜਰ ਟ੍ਰੇਨ ਚੱਲਦੀ ਹੈ ਜੀ। ਤੇ ਇੱਕ ਗੱਲ ਹੋਰ ਦੱਸ ਦਈਏ, ਜੋ ਪੁਰਾਣੀ ਰੇਲਵੇ ਲਾਈਨ ਹੁੰਦੀ ਸੀ ਪਹਿਲਾਂ, ਉਹ ਸਾਹਮਣੇ ਚੱਲਦੀ ਸੀ। ਕਿਵੇਂ ਪਾਕਿਸਤਾਨ ਜਾਣ ਵਾਸਤੇ ਲੈਣੀ ਹੈ ਟਿਕਟ?
ਚਲੋ ਚੱਲੀਏ ਪਾਕਿਸਤਾਨ ਹੁਣ ਆਪਾਂ।
ਅੱਛਾ,
ਟਿਕਟਾਂ ਦੋ ਲੈ ਲਈ, ਜਿੱਥੇ ਚੱਲੂੰਗਾ ਚੱਲੂੰਗੀ ਨਾਲ ਤੇਰੇ।
ਟਿਕਟਾਂ ਦੇਣ ਵਾਲਾ ਭਾਈ ਹੈ ਨਹੀਂਗਾ ਕੋਈ ਇੱਥੇ, ਟਿਕਟਾਂ ਕੌਣ ਦਊਗਾ? ਆਹ ਗੱਡੀ ਦੀ ਟਿਕਟ ਲਈ ਹੋਈ ਅਸੀਂ, ਹੁਣ ਇਸ ਤੇ ਜਾਵਾਂਗੇ। ਤੇ ਲਓ ਜੀ, ਗੱਡੀ ਅਸੀਂ ਲਾਤੀ ਹੈ ਪਾਰਕਿੰਗ ਦੇ ਵਿੱਚ, ਤੇ ਅੱਜ ਹੈਗਾ ਐਤਵਾਰ, ਤੇ ਰਸ਼ ਦੇਖੋ ਕਿੰਨਾ, ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਹੋਈਆਂ ਪਈਆਂ।
ਬਹੁਤ ਜ਼ਿਆਦਾ ਭੀੜ ਹੋਈ ਪਈ ਹੈ।
ਤੇ ਇੱਧਰਲੇ ਪਾਸੇ ਦਿਖਾਵਾਂ ਤੁਹਾਨੂੰ, ਦੇਖੋ ਜੀ, ਇਹ ਸਾਰੇ ਲੋਕ retreat ceremony ਦੇਖਣ ਲਈ ਆਏ ਹੋਏ ਆ। ਇੱਧਰ ਸਾਹਮਣੇ ਐਂਟਰੀ ਵਾਲੇ ਪਾਸੇ ਤਾਂ ਭੀੜ ਹੀ ਬਾਹਲੀ ਲੱਗੀ ਪਈ ਹੈ ਸਾਡੀ, ਪਤਾ ਨਹੀਂ ਕਦੋਂ ਵਾਰੀ ਆਊਗੀ। ਬੜੀ ਮੁਸ਼ਕਿਲ ਨਾਲ ਸਾਨੂੰ ਐਂਟਰੀ ਮਿਲੀ ਹੈ, ਤੇ ਲਾਈਨ ਬਹੁਤ ਜ਼ਿਆਦਾ ਲੰਮੀ ਲੱਗੀ ਹੋਈ ਸੀ ਵੀ ਟਾਈਮ ਨਾਲ ਆਇਆ ਕਰੋ ਜੇ ਇੱਥੇ ਤੁਸੀਂ retreat ceremony ਦੇਖਣੀ ਹੈ ਤਾਂ।
ਨਹੀਂ, ਕਹਿੰਦੇ ਇੱਕ ਦਿਨ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਹੈ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ, ਜਾਂ ਸੁਬਾਹ ਕਰਵਾ ਲਓ।
ਬਿਲਕੁਲ ਲਓ ਜੀ, ਭਾਰਤੀ ਸੈਨਾ ਦੇ ਜਵਾਨ ਘੋੜਿਆਂ ਤੇ।
ਇਸ ਨੇ ਸਾਹਮਣੇ ਸਾਹਮਣੇ ਪਾਕਿਸਤਾਨ ਵਾਲੇ ਬੈਠੇ ਆ।
ਲੱਗ ਰਿਹਾ ਪਹੁੰਚ ਗਏ। ਅਸੀਂ ਭੱਜ ਭੱਜ ਕੇ ਪਹੁੰਚੇ ਹਾਂ, ਲੇਟ ਹੋ ਗਏ ਸੀਗੇ
ਪਾਕਿਸਤਾਨ ਦੇ ਫੌਜੀ ਕਿੱਥੇ ਹੈ?
ਤੇ ਮਾਹੌਲ ਪੂਰਾ ਭਖਿਆ ਹੋਇਆ ਹੈ,
ਆਹ ਵੇ ਸਾਹਮਣੇ ਪਾਕਿਸਤਾਨ ਵਾਲੇ। ਜੈਵਿਨ, ਇੱਧਰ ਆਇਓ, ਚੱਲ ਤੁਹਾਨੂੰ ਦਿਸਦਾ ਇੱਥੇ। ਹੋਵੇ ਪਾਕਿਸਤਾਨ ਵਾਲੇ ਉਹ ਕਰਦੇ ਪਏ ਨਾ ਫੌਜੀ ਹੁਣ। ਉਹ ਵੀ ਲੱਤ ਉੱਪਰ ਲਈ ਨਾ। ਉਹ ਕੀ ਕਰਦੇ ਨਾ। ਚੱਲ ਬਹਿ ਬਹਿ, ਕੋਈ ਨਹੀਂ।
ਪੂਰਾ ਜੋਸ਼ ਭਰਿਆ ਪਿਆ ਹੈ, ਬਹੁਤ ਨਜ਼ਾਰਾ ਆ ਰਿਹਾ ਇੱਥੇ ਆ ਕੇ।
ਪੂਰਾ ਇੰਜੋਏ ਹੋ ਰਿਹਾ ਹੈ।
ਆਹ ਵਾਲਾ ਜੋ ਗੇਟ ਹੈ ਇਹ ਪਾਕਿਸਤਾਨ ਨੂੰ ਜਾਂਦਾ ਤੇ ਸਾਹਮਣੇ ਸਾਰੀ ਜਨਤਾ ਪਾਕਿਸਤਾਨ ਦੀ ਬੈਠੀ ਹੋਈ ਹੈ।
ਜੈਵਿਨ, ਕੀ ਕਰਦਾ ਬੇਟਾ? ਸਿੱਧਾ ਹੋ। ਖੜੀ ਰਹੀ ਫਿਰ ਮੀਤ ਇੱਥੇ ਹੀ। ਆ ਗਿਆ ਝੰਡਾ ਨਾ ਆਪਣਾ। ਫੜ ਜੋ ਇੱਕ ਵਾਰੀ। ਅੱਛਾ।
ਆਹ ਦੇਖੋ ਨਾ ਕਿਵੇਂ ਟਪੂਸੀਆਂ ਮਾਰੀ ਜਾਂਦਾ ਹੈ। ਤੇ ਇੱਥੇ ਇੱਕ ਮਿਊਜ਼ੀਅਮ ਬਣਿਆ ਹੋਇਆ ਬਹੁਤ ਸੋਹਣਾ, ਉਹ ਅਸੀਂ ਵੇਖਣ ਵਾਸਤੇ ਆਏ ਹਾਂ ਹੁਣ। ਤੇ ਜੋ ਹਥਿਆਰਾਂ ਦੀ ਪ੍ਰਦਰਸ਼ਨੀ ਵਗੈਰਾ ਲਾਈ ਹੋਈ ਹੈ ਇੱਥੇ, shaheed bhagat singh ਜੀ ਦਾ ਪਿਸਟਲ, ਤੇ ਇੱਧਰ ਸਾਰੇ ਵੱਖਰੇ ਵੱਖਰੇ ਹਥਿਆਰ ਰੱਖੇ ਹੋਏ ਆ ਤੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ।
ਜੈਵਿਨ ਕਿੱਥੇ ਆ?
ਰਾਈਫਲਾਂ, ਪਿਸਟਲ, ਇੱਧਰ ਵੱਡੀਆਂ ਮਸ਼ੀਨ ਗੰਨਾਂ,
ਬੈਰਨ ਪਈਆਂ ਹੋਈਆਂ ਇੰਡੀਅਨ ਬੈਰਨ।
ਨਾਮ ਵਗੈਰਾ ਲਿਖੇ ਹੋਏ ਆ, ਪਰ ਆਪਾਂ ਨੂੰ ਬਾਹਲੀ ਜਾਣਕਾਰੀ ਹੈ ਨਹੀਂ ਇਹਨਾਂ ਬਾਰੇ। ਕਿੰਨਾ ਸੋਹਣਾ ਮਾਡਲ ਬਣਿਆ ਨਾ, ਜਿਹੜੀਆਂ ਸਟਰੀਟ ਲਾਈਟ ਲੱਗੀਆਂ ਹੋਈਆਂ ਵੀ ਜਾਗ ਰਹੀਆਂ ਮਾਡਲ ਦੇ ਵਿੱਚ, ਦੇਖੋ ਹਨਾ।
ਸਟਰੀਟ ਲਾਈਟ ਜਗ ਰਹੀ ਹੈ। ਹਾਂਜੀ,
ਹਾਂ, ਵੈਸੇ ਇਸ ਮਿਊਜ਼ੀਅਮ ਬਾਰੇ ਸਾਨੂੰ ਪਤਾ ਨਹੀਂ ਸੀਗਾ, ਤਾਂ ਆ ਕੇ ਸਾਨੂੰ ਇੱਥੇ ਸਰਪ੍ਰਾਈਜ਼ ਹੀ ਮਿਲਿਆ ਇੱਕ ਤਰ੍ਹਾਂ ਦਾ। ਪਹਿਲਾਂ ਵੀ ਅਸੀਂ ਆਏ ਹੋਏ ਇੱਥੇ retreat ceremony ਤੇ, ਪਰ ਅਸੀਂ ਪਹਿਲਾਂ ਮਿਊਜ਼ੀਅਮ ਨਹੀਂ ਦੇਖਿਆ, ਤੇ ਇਹ ਵੀ ਵੇਖਣ ਵਾਲੀ ਚੀਜ਼ ਆ ਬਹੁਤ ਵਧੀਆ।
ਫਸਟ ਟਾਈਮ ਦੇਖਿਆ, ਮੈਂ ਕਿਹਾ ਚਲੋ ਆਪਾਂ ਆਏ ਹਾਂ, ਹੁਣ ਦੇਖ ਕੇ ਹੀ ਜਾਵਾਂਗੇ।
ਬਿਲਕੁਲ। ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਆ, ਬਥੇਰੀਆਂ ਰਫਲਾਂ ਰੱਖ ਲਈਆਂ ਆਪਣਾ, ਇਹ ਸਾਰੀਆਂ ਆਪਣੀਆਂ ਹੀ ਆ।
ਹਾਂ, ਸਹੀ ਗੱਲ ਹੈ।
ਇਹ ਜੋ retreat ceremony ਕੀਤੀ ਜਾਂਦੀ ਉਹਦੇ ਬਾਰੇ ਸਾਰੀ ਇਹ ਡਿਟੇਲ ਲਿਖੀ ਹੋਈ ਹੈ ਜੀ। ਮਿਊਜ਼ੀਅਮ ਦੇ ਵਿੱਚ ਵੀ ਪੂਰਾ ਰਸ਼ ਹੋਇਆ ਪਿਆ। ਆਹ ਵਾਲੀ ਦੇਖੋ ਨਾ ਬੰਦੂਕ ਕਿੰਨੀ ਘੈਂਟ ਆ ਯਾਰ, ਪਿੱਤਲ ਦੀ ਬਣੀ ਹੋਈ ਹੈ ਇਹ।
ਤੇ ਆਹ ਦੇਖਿਓ,
ਆਹ ਤਾਂ ਬਾਹਲੀ ਘੈਂਟ ਲੱਗਦੀ ਹੈ, ਇਹ ਤਾਂ ਹੈਵੀ ਬਹੁਤ ਹੋ ਗਈ ਯਾਰ ਇਹ।
ਇਹ ਤਾਂ ਤੋਪ ਜੀ ਵਾਂਗੂ ਲੱਗਦੀ ਪਈ ਹੈ,
ਹਾਂ, ਛੋਟੀ ਜਿਹੀ ਤੋਪ ਹੀ ਹੈ ਇਹ। ਇਹਦਾ ਭਾਰ ਲਿਖਿਆ ਹੋਇਆ 16.1 kg।
Russia ਦੀ ਹੈ ਇਹ।
ਇਹ ਸਾਰਾ ਮਾਡਲ ਬਣਿਆ ਹੋਇਆ ਜੀ ਇਸ retreat ceremony ਦਾ ਜੋ ਏਰੀਆ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਅਸੀਂ ਇੱਥੇ ਬੈਠ ਕੇ ਦੇਖੀ ਸੀ retreat ceremony. ਤੇ ਇੱਧਰਲੇ ਪਾਸੇ ਸਾਰਾ ਪਾਕਿਸਤਾਨ ਆ ਗਿਆ ਜੀ। ਤੇ ਸਾਹਮਣੇ ਜੋ BSF ਦੇ ਲੋਗੋ ਵਗੈਰਾ ਹੁੰਦੇ ਨੇ, ਅੱਡ ਅੱਡ ਜੋ ਟੁਕੜੀਆਂ ਹੁੰਦੀਆਂ ਫੌਜੀਆਂ ਦੀਆਂ, ਉਹਨਾਂ ਦੇ ਲੋਗੋ ਲੱਗੇ ਹੋਏ ਸਾਰੇ। ਇਹ ਮਗਰਲੇ ਪਾਸੇ ਦੀ shaheed bhagat singh, ਸੁਖਦੇਵ ਤੇ ਰਾਜਗੁਰੂ ਜੀ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਜੀ, ਤੇ ਉਹਨਾਂ ਦੇ ਇਤਿਹਾਸ ਬਾਰੇ ਲਿਖਿਆ ਹੋਇਆ। retreat ceremony ਦੇਖ ਲਈ ਹੈ ਤੇ ਮਿਊਜ਼ੀਅਮ ਵੀ ਦੇਖ ਲਿਆ, ਤੇ ਹੁਣ ਚੱਲਦੇ ਹਾਂ ਜੀ ਇੱਥੋਂ ਬਾਹਰ। ਤੇ ਲੋਕ ਹੈ ਜੀ ਜੋ ਫੌਜ ਦੇ ਜਵਾਨ ਹੈ ਉੱਚੇ ਲੰਮੇ, ਉਹਨਾਂ ਨਾਲ ਫੋਟੋਆਂ ਖਿਚਵਾ ਰਹੇ ਆ।
ਹਾਂਜੀ,
ਆਪਾਂ ਤਾਂ ਮੋਢੇ ਤੇ ਵੀ ਨਹੀਂ ਆ ਰਹੇ ਆ।
ਸਹੀ ਹੈ, ਆਪਾਂ ਤਾਂ ਬਹੁਤ ਥੱਲੇ ਆ।
ਅਸੀਂ ਨਾ ਵੈਸੇ ਲੇਟ ਹੋ ਗਏ ਸੀਗੇ ਤੇ 15-20 ਮਿੰਟ ਦੀ ਉਹ ਪਰੇਡ ਸੀਗੀ ਲੰਘ ਚੁੱਕੀ ਸੀਗੀ। ਸਾਨੂੰ ਇੰਝ ਸੀਗਾ ਸਾਡੇ ਤੋਂ ਦੇਖੀ ਨਹੀਂ ਜਾਣੀ ਇਹ, ਤੇ ਪਰ ਅਸੀਂ ਭੱਜ ਭੱਜ ਕੇ ਯਾਰ ਪਹੁੰਚ ਗਏ ਮੌਕੇ ਤੇ।
ਦੇਖ ਲਈ, ਬਹੁਤ ਵਧੀਆ ਲੱਗਿਆ ਵੈਸੇ ਸਾਨੂੰ ਫਿਰ ਵੀ।
ਹਾਂ, ਇੱਕ ਤਰ੍ਹਾਂ ਦਾ ਜੋਸ਼ ਭਰਿਆ ਜਾਂਦਾ ਪੂਰਾ ਵਿੱਚ।
ਹਾਂ,
ਜਿਹੜਾ Atari border ਉਹ ਵੀ ਵੈਸੇ ਵਧੀਆ ਉਹ, ਪਰ ਦੂਰ ਦੂਰ ਬਹੁਤ ਹੁੰਦਾ ਨਾ ਉੱਥੇ, ਤੇ ਇੱਥੇ ਤਾਂ ਬਿਲਕੁਲ ਸਾਹਮਣੇ ਬੈਠੇ ਹੁੰਦੇ ਪਾਕਿਸਤਾਨ ਵਾਲੇ ਨਾ, ਜੋ ਫੌਜੀ ਆ, ਆਮ ਲੋਕ ਹੈ, ਤੇ ਇੱਥੇ ਦੇਖਣ ਦਾ ਨਜ਼ਾਰਾ ਵੱਖਰਾ ਹੀ ਆਉਂਦਾ।
ਹਾਂਜੀ,
ਤੇ ਅੱਜ ਐਤਵਾਰ ਸੀ ਯਾਰ, ਬਹੁਤ ਲੋਕ ਆਏ ਇੱਥੇ, ਬਹੁਤ ਜ਼ਿਆਦਾ ਭੀੜ ਸੀਗੀ।
ਸਹੀ ਹੈ।
ਤੇ ਬਸ ਥੋੜ੍ਹਾ ਜਿਹਾ ਟਾਈਮ ਨਾਲ ਆਓ ਇੱਥੇ, ਤੇ ਜੇ ਤੁਸੀਂ ਸਹੀ ਨਜ਼ਾਰਾ ਲੈਣਾ ਤਾਂ।
ਸਹੀ ਹੈ। ਤੇ ਫੌਜੀ ਦੇਖੇ ਜਿਹੜੇ ਐਡੇ ਐਡੇ ਲੰਬੇ ਉੱਚੇ, ਅਸੀਂ ਤਾਂ ਉਹਨਾਂ ਦੇ ਕਿਤੇ ਵੀ ਨਹੀਂ ਆਉਂਦੇ।
ਕੱਛ 'ਚ ਵੀ ਨਹੀਂ ਆਉਂਦੇ ਅਸੀਂ।
ਹਾਂ,
ਪਤਾ ਨਹੀਂ ਕੀ ਖਾਂਦੇ ਐਡੇ ਲੰਮੇ ਹੋ ਗਏ ਹੈ।
ਸਹੀ ਹੈ ਜੀ।
ਸਾਡੇ ਮਾਪਿਆਂ ਨੇ ਸਾਨੂੰ ਖਵਾਇਆ ਨਹੀਂ।
ਸਾਡੇ ਵਾਰੀ ਬੋਰਨਵੀਟਾ ਨਹੀਂ ਹੁੰਦੇ ਸੀ, ਹੁਣ ਬੋਰਨਵੀਟਾ ਆਉਣ ਲੱਗੇ ਤੇ ਏਡੇ ਏਡੇ ਹੋਣ ਲੱਗੇ।
ਹੈਂ? ਅੱਛਾ, ਇਹ ਵੀ ਦੇਖਦੇ ਹਾਂ ਆਪਾਂ ਕੀ ਚੀਜ਼ ਹੈ। ਤੇ ਇਹਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਜੋਤ ਚੱਲ ਰਹੀ ਹੁੰਦੀ ਹੈ। ਬਹੁਤ ਸੋਹਣਾ ਬਣਿਆ ਹੋਇਆ ਇਹ ਬਾਰਡਰਮੈਨ ਦਾ ਪਲੈਜ। ਤੇ ਲਓ ਜੀ, ਪਿੱਛੇ ਰਹਿ ਗਈ ਸੜਕ ਜਿਹੜੀ ਪਾਕਿਸਤਾਨ ਨੂੰ ਜਾਂਦੀ ਹੈ। ਆਪਾਂ ਮਗਰ ਜਾ ਕੇ ਤਾਂ ਕੀ ਕਰਨਾ, ਆਪਾਂ
ਹਾਂ, ਸਹੀ
ਆਪਣੇ ਘਰਾਂ ਵੱਲ ਚੱਲੀਏ, ਆਪਣੇ ਦੇਸ਼ ਵੱਲ ਇੱਧਰ ਨੂੰ। ਕਿੰਨੇ ਸੋਹਣੇ ਘੋੜੇ ਆ ਨਾ ਕਾਲੇ ਰੰਗ ਦੇ ਯਾਰ।
ਕਾਲੇ ਰੰਗ ਦੇ।
ਤੇ ਇਹ ਸੀ ਜੀ ਸਾਡਾ hussainiwala border ਦਾ ਛੋਟਾ ਜਿਹਾ ਵਲੌਗ।
ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।